ਜਿਨ੍ਹਾਂ ਵੱਲੋਂ 13 ਫਰਵਰੀ 2024 ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਮੋਰਚਾ ਲਾਇਆ ਜਾ ਰਿਹਾ ਔਰ ਹਰਿਆਣਾ ਬਾਰਡਰ ਦੇ ਉੱਤੇ ਜਿਹੜਾ ਕਿ ਸਾਨੂੰ ਉੱਥੇ ਰੋਕਿਆ ਗਿਆ ਸੀ ਔਰ ਉਹ 13 ਤਰੀਕ ਨੂੰ, 14 ਨੂੰ ਜੋ ਹਰਿਆਣਾ ਪੁਲਿਸ ਵੱਲੋਂ ਸਾਡੇ ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ, ਜਿੱਥੇ ਬੰਬਾਰੀ ਵੀ ਕੀਤੀ ਗਈ, ਗੋਲੀਆਂ ਚਲਾਈਆਂ ਗਈਆਂ। ਔਰ 21 ਤਰੀਕ ਨੂੰ ਜੋ ਕਿ ਇੱਕ ਸਾਡੇ ਨੌਜਵਾਨ ਬੱਚੇ ਸ਼ੁਭਕਰਨ ਸਿੰਘ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਅਤੇ ਖੱਟੜ ਦੇ ਇਹਨਾਂ ਚੇਲਿਆਂ ਚਪਟਿਆਂ ਵੱਲੋਂ ਮੋਦੀ ਦੇ ਕਹਿਣ ਦੇ ਉੱਤੇ ਜੋ ਗੋਲੀਆਂ ਚਲਾਈਆਂ ਗਈਆਂ, ਉਹਦੇ ਨਾਲ ਸ਼ੁਭਕਰਨ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ। ਔਰ ਉਸੇ ਦਿਨ ਹੀ 21 ਤਰੀਕ ਨੂੰ ਇਹ ਜੋ ਕਿ ਪ੍ਰਿਤਪਾਲ ਸਿੰਘ, ਜਿਹਨੂੰ ਹਰਿਆਣਾ ਪੁਲਿਸ ਦੇ ਗੁੰਡੇ ਅਨਸਰ ਜਿਹੜਾ ਕਿ ਜ਼ਬਰਦਸਤੀ ਚੁੱਕ ਕੇ ਲੈ ਗਏ ਔਰ ਇੱਥੇ ਜੋ ਅੰਨ੍ਹਾ ਤਸ਼ੱਦਦ ਕੀਤਾ, ਔਰ ਉਸ ਦਿਨ ਤੋਂ ਲੈ ਕੇ ਅਸੀਂ ਇਹ ਲੜਾਈ ਜਿਹੜੀ ਲੜਦੇ ਆ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਸਾਨੂੰ ਜਿਹੜਾ ਸਹਿਯੋਗ ਬਹੁਤ ਹੀ ਸੰਸਥਾਵਾਂ ਵੱਲੋਂ ਦਿੱਤਾ ਜਾ ਰਿਹਾ ਹੈ, ਜਿਸ ਤਰ੍ਹਾਂ ਕਿ ਯੂਨਾਈਟਿਡ ਸਿੱਖ ਜਿਹੜੀ NGO ਆ, ਇਹ ਸਾਡੇ ਵਕੀਲ ਸਾਹਿਬਾਨਾਂ ਦਾ ਵੀ ਪ੍ਰਬੰਧ, ਸਾਡੇ ਐਂਬੂਲੈਂਸ ਗੱਡੀਆਂ ਦਾ ਵੀ ਪ੍ਰਬੰਧ, ਦਵਾਈਆਂ ਦਾ ਵੀ ਪ੍ਰਬੰਧ, ਸਾਡੀਆਂ ਸਟੇਜਾਂ ਦਾ ਵੀ ਪ੍ਰਬੰਧ ਬਹੁਤ ਵੱਡੇ ਪੱਧਰ ਤੇ, ਜਿਸ ਤਰ੍ਹਾਂ ਕਿ ਪਹਿਲੇ ਸਮੇਂ ਦੇ ਵਿੱਚ ਵੀ ਜੋ ਸੰਘਰਸ਼ ਅਸੀਂ 13 ਮਹੀਨੇ ਉੱਥੇ ਲੜਿਆ ਸੀ, ਉਸ ਟਾਈਮ ਤੇ ਵੀ ਇਹਨਾਂ ਵੱਲੋਂ ਜਦੋਂ ਕਿ ਕਰੋਨਾ ਕਾਲ ਦੇ ਵਿੱਚ ਉਸ ਟਾਈਮ ਦੇ ਉੱਤੇ ਆਕਸੀਜਨ ਦੀ ਜ਼ਰੂਰਤ ਸੀ, ਉਸ ਟਾਈਮ ਤੇ ਵੀ ਇਹਨਾਂ ਨੇ ਸਾਡੀ ਹਰ ਤਰ੍ਹਾਂ ਦੀ ਲੰਗਰਾਂ ਦੀ ਸੇਵਾ, ਹਰ ਤਰ੍ਹਾਂ ਦੀ ਸੇਵਾ ਜਿਹੜੀ ਸੀ ਉਹ ਕਰਦੇ। ਤੇ ਅੱਜ ਵੀ ਯੂਨਾਈਟਿਡ ਸਿੱਖ ਜਥੇਬੰਦੀ ਦਾ ਮੈਂ ਵਿਸ਼ੇਸ਼ ਕਰਕੇ ਆਪਣੇ ਵੱਲੋਂ ਤੇ ਆਪਣੀਆਂ ਦੋਵਾਂ ਫੋਰਮਾਂ ਵੱਲੋਂ ਧੰਨਵਾਦ ਕਰਦਾ ਹਾਂ। ਅੱਜ ਵੀ ਇਹ ਐਂਬੂਲੈਂਸ ਜਿਹੜੀ ਆ, ਇਹ ਵਿਸ਼ੇਸ਼ ਤੌਰ ਦੇ ਉੱਤੇ ਯੂਨਾਈਟਿਡ ਸਿੱਖ ਵੱਲੋਂ ਜਿਹੜੀ ਆ ਉਹ ਭੇਜੀ ਗਈ ਆ, ਜਿਹਦੇ ਰਾਹੀਂ ਅੱਜ ਅਸੀਂ ਹੁਣ ਪਹਿਲਾਂ ਇਸ ਪ੍ਰਿਤਪਾਲ ਸਿੰਘ ਨੂੰ ਲੈ ਕੇ ਗੁਰਦੁਆਰਾ ਅੰਬ ਸਾਹਿਬ ਜਾ ਰਹੇ ਹਾਂ। ਉਸ ਤੋਂ ਬਾਅਦ ਉੱਥੇ ਪਹੁੰਚ ਕੇ ਅਸੀਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਾਂਗੇ, ਦੇਗ ਕਰਾਵਾਂਗੇ, ਅਰਦਾਸ ਕਰਾਵਾਂਗੇ ਤੇ ਫਿਰ ਸ਼ੁਭਕਰਨ ਸਿੰਘ, ਫਿਰ ਜਿਹੜਾ ਇਹ ਹੈਗਾ ਪ੍ਰਿਤਪਾਲ ਸਿੰਘ, ਇਹਨੂੰ ਲੈ ਕੇ ਅਸੀਂ ਜਿਹੜਾ ਪਿੰਡ ਨਵਾਂ ਗਾਉਂ ਪ੍ਰਿਤਪਾਲ ਸਿੰਘ ਦੇ ਘਰ ਜਿਹੜਾ ਉਹ ਜਾਵਾਂਗੇ। ਪ੍ਰਿਤਪਾਲ ਸਿੰਘ ਦੀ ਮਾਤਾ ਜੀ ਉਹ ਵੀ ਬੈਠੇ ਨੇ ਔਰ ਮੇਰੀ ਪਿਆਰੀ ਬੱਚੀ ਅਮਨ, ਜਿਹੜੀ ਕਿ ਉਹਨਾਂ ਦੀ ਧਰਮ ਸੁਪਤਨੀ ਹੈ, ਜਿਹਨੇ ਇੱਕ ਮਿੰਟ ਵੀ ਕਈ ਦਿਨ ਲਗਾਤਾਰ ਰਾਤਾਂ ਵੀ ਤੇ ਦਿਨ ਨੂੰ ਵੀ ਇੱਕ ਮਿੰਟ ਜਿਹਨੇ ਜਿਹੜਾ ਸੀ ਉਹ ਆਰਾਮ ਨਹੀਂ ਕੀਤਾ।
ਉਹਨੇ ਨੀਂਦਰੇ ਦੀ ਪਰਵਾਹ ਨਹੀਂ ਕੀਤੀ, ਥਕਾਵਟ ਦੀ ਪਰਵਾਹ ਨਹੀਂ ਕੀਤੀ, ਲੇਕਿਨ ਆਪਣਾ ਜੋ ਗੁਰੂ ਮਹਾਰਾਜ ਦੀ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਜੋ ਆਨੰਦ ਕਾਰਜ ਕੀਤਾ ਗਿਆ ਸੀ ਇਹਨਾਂ ਦਾ, ਉਹ ਵਾਅਦੇ ਨੂੰ ਨਿਭਾਉਂਦੀ ਹੋਈ ਇਸ ਬੱਚੇ ਦੀ ਰਾਤ ਦਿਨ ਸੇਵਾ ਕੀਤੀ ਹੈ। ਮਾਤਾ ਨੇ ਤੇ ਕਰਨੀ ਹੁੰਦੀ ਹੈ, ਲੇਕਿਨ ਧਰਮ ਪਤਨੀ ਨੇ ਵੀ ਆਪਣੇ ਜਿਹੜੇ ਫਰਜ਼ ਸੀ ਉਹ ਬਹੁਤ ਖੂਬ ਨਿਭਾਏ ਨੇ। ਸੋ ਅੱਜ ਇਸੇ ਕਰਕੇ ਹੀ ਅਕਾਲ ਪੁਰਖ ਦੀ ਕਿਰਪਾ ਸਦਕਾ ਹੁਣ ਅਸੀਂ ਇਹਨੂੰ ਲੈ ਕੇ ਗੁਰਦੁਆਰਾ ਸਾਹਿਬ ਤੋਂ ਉਸ ਤੋਂ ਬਾਅਦ ਘਰ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨਾਂ ਵੱਲੋਂ 21 ਤਰੀਕ ਨੂੰ ਦਿੱਤੀ ਗਈ ਜੋ ਦਿੱਲੀ ਚੱਲੋ ਕਾਲ ਦੇ ਦੌਰਾਨ ਖਨੌਰੀ ਬਾਰਡਰ ਤੇ ਜੋ ਹਰਿਆਣਾ ਪੁਲਿਸ ਅਤੇ ਦੂਜੇ ਪਾਸੇ ਅਰਧ ਸੈਨਿਕ ਬਲਾਂ ਦੇ ਭੇਸ ਦੇ ਵਿੱਚ ਕੁਝ ਬਿਨਾਂ ਵਰਦੀ ਤੋਂ ਗੁੰਡਿਆਂ ਵੱਲੋਂ ਹਮਲਾ ਕੀਤਾ ਗਿਆ ਸੀ। ਉਸ ਹਮਲੇ ਦੇ ਵਿੱਚ ਇੱਕ ਜਿੱਥੇ ਨੌਜਵਾਨ ਸ਼ੁਭਕਰਨ ਸਿੰਘ ਸ਼ਹੀਦੀ ਪ੍ਰਾਪਤ ਕਰ ਗਿਆ ਸੀ, ਉੱਥੇ ਹੀ ਇੱਕ ਨੌਜਵਾਨ ਨੂੰ ਬੋਰੇ ਦੇ ਵਿੱਚ ਪਾ ਕੇ ਉਸਦੀਆਂ ਲੱਤਾਂ ਤੋੜ ਕੇ ਲੈ ਗਏ ਸਨ, ਜਿਸ ਨੌਜਵਾਨ ਨੂੰ ਪੀਜੀਆਈ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ, ਜਿੱਥੇ ਕਿ ਉਸ ਦੀ ਹਾਲਤ ਚਿੰਤਾਜਨਕ ਬਣੀ ਹੋਈ ਸੀ। ਪਰ ਇਸੇ ਸਭ ਦੇ ਵਿਚਕਾਰ ਉਸ ਨੌਜਵਾਨ ਬਾਰੇ ਇਹ ਵੀ ਪਤਾ ਲੱਗਿਆ ਸੀ ਕਿ 1 ਮਹੀਨੇ ਦੇ ਕਰੀਬ ਉਹ ਬੋਲ ਵੀ ਨਹੀਂ ਸਕਦਾ। ਪਰ ਦੋਸਤੋ, ਇੱਕ ਚੰਗੀ ਖਬਰ ਹੈ, ਜਿਸ ਨੂੰ ਖੁਸ਼ਖਬਰੀ ਵੀ ਕਹਿ ਸਕਦੇ ਹੋ, ਕਿ ਉਸ ਨੌਜਵਾਨ ਨੂੰ ਹਸਪੀਟਲ ਤੋਂ ਛੁੱਟੀ ਹੋ ਗਈ ਹੈ, ਜਿਸ ਦੇ ਬਾਰੇ ਤੁਸੀਂ ਵੀ ਇੱਕ ਵੀਡੀਓ ਦੇਖੀ। ਆਓ ਹੁਣ ਪੂਰੀ ਵੀਡੀਓ ਵੱਲ ਲੈ ਚੱਲਦੇ ਹਾਂ। ਸੋ ਕੀ ਕਹਿਣਾ ਚਾਹੋਗੇ ਇਸ ਨੌਜਵਾਨ ਦੀ ਚੜ੍ਹਦੀ ਕਲਾ ਵਾਸਤੇ? ਤੇ ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਇਸ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਜਿਨ੍ਹਾਂ ਵੱਲੋਂ 13 ਫਰਵਰੀ 2024 ਤੋਂ ਕਿਸਾਨੀ ਮੰਗਾਂ ਨੂੰ ਲੈ ਕੇ ਜੋ ਮੋਰਚਾ ਲਾਇਆ ਜਾ ਰਿਹਾ ਔਰ ਹਰਿਆਣਾ ਬਾਰਡਰ ਦੇ ਉੱਤੇ ਜਿਹੜਾ ਕਿ ਸਾਨੂੰ ਉੱਥੇ ਰੋਕਿਆ ਗਿਆ ਸੀ ਔਰ ਉਹ ਇੱਕ 13 ਤਰੀਕ ਨੂੰ, 14 ਨੂੰ ਜੋ ਹਰਿਆਣਾ ਪੁਲਿਸ ਵੱਲੋਂ ਸਾਡੇ ਤੇ ਅੰਨ੍ਹਾ ਤਸ਼ੱਦਦ ਕੀਤਾ ਗਿਆ, ਜਿੱਥੇ ਬੰਬਾਰੀ ਵੀ ਕੀਤੀ ਗਈ, ਗੋਲੀਆਂ ਚਲਾਈਆਂ ਗਈਆਂ ਔਰ 21 ਤਰੀਕ ਨੂੰ ਜੋ ਕਿ ਇੱਕ ਸਾਡੇ ਨੌਜਵਾਨ ਬੱਚੇ ਸ਼ੁਭਕਰਨ ਸਿੰਘ ਹਰਿਆਣਾ ਪੁਲਿਸ ਦੀ ਗੁੰਡਾਗਰਦੀ ਅਤੇ ਖੱਟੜ ਦੇ ਇਹਨਾਂ ਚੇਲਿਆਂ ਚਪਟਿਆਂ ਵੱਲੋਂ ਮੋਦੀ ਦੇ ਕਹਿਣ ਦੇ ਉੱਤੇ ਜੋ ਗੋਲੀਆਂ ਚਲਾਈਆਂ ਗਈਆਂ, ਉਹਦੇ ਨਾਲ ਸ਼ੁਭਕਰਨ ਸਿੰਘ ਸ਼ਹਾਦਤ ਦਾ ਜਾਮ ਪੀ ਗਿਆ। ਔਰ ਉਸੇ ਦਿਨ ਹੀ 21 ਤਰੀਕ ਨੂੰ ਇਹ ਜੋ ਕਿ ਪ੍ਰਿਤਪਾਲ ਸਿੰਘ, ਜਿਹਨੂੰ ਹਰਿਆਣਾ ਪੁਲਿਸ ਦੇ ਗੁੰਡੇ ਅਨਸਰ ਜਿਹੜਾ ਕਿ ਜ਼ਬਰਦਸਤੀ ਚੁੱਕ ਕੇ ਲੈ ਗਏ ਔਰ ਇੱਥੇ ਜੋ ਅੰਨ੍ਹਾ ਤਸ਼ੱਦਦ ਕੀਤਾ ਔਰ ਉਸ ਦਿਨ ਤੋਂ ਲੈ ਕੇ ਅਸੀਂ ਇਹ ਲੜਾਈ ਜਿਹੜੀ ਲੜਦੇ ਆ ਰਹੇ ਹਾਂ। ਔਰ ਸਭ ਤੋਂ ਵੱਡੀ ਗੱਲ ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਸਾਨੂੰ ਜਿਹੜਾ ਸਹਿਯੋਗ ਬਹੁਤ ਹੀ ਸੰਸਥਾਵਾਂ ਵੱਲੋਂ ਦਿੱਤਾ ਜਾ ਰਿਹਾ ਹੈ, ਜਿਸ ਤਰ੍ਹਾਂ ਕਿ ਯੂਨਾਈਟਿਡ ਸਿੱਖ ਜਿਹੜੀ ਐਨਜੀਓ ਆ, ਇਹ ਸਾਡੇ ਵਕੀਲ ਸਾਹਿਬਾਨਾਂ ਦਾ ਵੀ ਪ੍ਰਬੰਧ, ਸਾਡੇ ਐਂਬੂਲੈਂਸ ਗੱਡੀਆਂ ਦਾ ਵੀ ਪ੍ਰਬੰਧ, ਦਵਾਈਆਂ ਦਾ ਵੀ ਪ੍ਰਬੰਧ, ਸਾਡੀਆਂ ਸਟੇਜਾਂ ਦਾ ਵੀ ਪ੍ਰਬੰਧ ਬਹੁਤ ਵੱਡੇ ਪੱਧਰ ਤੇ, ਜਿਸ ਤਰ੍ਹਾਂ ਕਿ ਪਹਿਲੇ ਸਮੇਂ ਦੇ ਵਿੱਚ ਵੀ ਜੋ ਸੰਘਰਸ਼ ਅਸੀਂ 13 ਮਹੀਨੇ ਉੱਥੇ ਲੜਿਆ ਸੀ, ਉਸ ਟਾਈਮ ਤੇ ਵੀ ਇਹਨਾਂ ਵੱਲੋਂ ਜਦੋਂ ਕਿ ਕਰੋਨਾ ਕਾਲ ਦੇ ਵਿੱਚ ਉਸ ਟਾਈਮ ਦੇ ਉੱਤੇ ਆਕਸੀਜਨ ਦੀ ਜ਼ਰੂਰਤ ਸੀ, ਉਸ ਟਾਈਮ ਤੇ ਵੀ ਇਹਨਾਂ ਨੇ ਸਾਡੀ ਹਰ ਤਰ੍ਹਾਂ ਦੀ ਲੰਗਰਾਂ ਦੀ ਸੇਵਾ, ਹਰ ਤਰ੍ਹਾਂ ਦੀ ਸੇਵਾ ਜਿਹੜੀ ਸੀ ਉਹ ਕਰਦੇ। ਤੇ ਅੱਜ ਵੀ ਯੂਨਾਈਟਿਡ ਸਿੱਖ ਜਥੇਬੰਦੀ ਦਾ ਮੈਂ ਵਿਸ਼ੇਸ਼ ਕਰਕੇ ਆਪਣੇ ਵੱਲੋਂ ਤੇ ਆਪਣੀਆਂ ਦੋਵਾਂ ਫੋਰਮਾਂ ਵੱਲੋਂ ਧੰਨਵਾਦ ਕਰਦਾ ਹਾਂ। ਅੱਜ ਵੀ ਇਹ ਐਂਬੂਲੈਂਸ ਜਿਹੜੀ ਆ, ਇਹ ਵਿਸ਼ੇਸ਼ ਤੌਰ ਦੇ ਉੱਤੇ ਯੂਨਾਈਟਿਡ ਸਿੱਖ ਵੱਲੋਂ ਜਿਹੜੀ ਆ ਉਹ ਭੇਜੀ ਗਈ ਆ, ਜਿਹਦੇ ਰਾਹੀਂ ਅੱਜ ਅਸੀਂ ਹੁਣ ਪਹਿਲਾਂ ਇਸ ਪ੍ਰਿਤਪਾਲ ਸਿੰਘ ਨੂੰ ਲੈ ਕੇ ਗੁਰਦੁਆਰਾ ਅੰਬ ਸਾਹਿਬ ਜਾ ਰਹੇ ਹਾਂ। ਉਸ ਤੋਂ ਬਾਅਦ ਉੱਥੇ ਪਹੁੰਚ ਕੇ ਅਸੀਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਾਂਗੇ, ਦੇਗ ਕਰਾਵਾਂਗੇ, ਅਰਦਾਸ ਕਰਾਵਾਂਗੇ ਤੇ ਫਿਰ ਸ਼ੁਭਕਰਨ ਸਿੰਘ, ਫਿਰ ਜਿਹੜਾ ਇਹ ਹੈਗਾ ਪ੍ਰਿਤਪਾਲ ਸਿੰਘ, ਇਹਨੂੰ ਲੈ ਕੇ ਅਸੀਂ ਜਿਹੜਾ ਪਿੰਡ ਨਵਾਂ ਗਾਉਂ ਪ੍ਰਿਤਪਾਲ ਸਿੰਘ ਦੇ ਘਰ ਜਿਹੜਾ ਉਹ ਜਾਵਾਂਗੇ। ਪ੍ਰਿਤਪਾਲ ਸਿੰਘ ਦੀ ਮਾਤਾ ਜੀ ਉਹ ਵੀ ਬੈਠੇ ਨੇ ਔਰ ਮੇਰੀ ਪਿਆਰੀ ਬੱਚੀ ਅਮਨ, ਜਿਹੜੀ ਕਿ ਉਹਨਾਂ ਦੀ ਧਰਮ ਸੁਪਤਨੀ ਹੈ, ਜਿਹਨੇ ਇੱਕ ਮਿੰਟ ਵੀ ਕਈ ਦਿਨ ਲਗਾਤਾਰ ਰਾਤਾਂ ਵੀ ਤੇ ਦਿਨ ਨੂੰ ਵੀ ਇੱਕ ਮਿੰਟ ਜਿਹਨੇ ਜਿਹੜਾ ਸੀ ਉਹ ਆਰਾਮ ਨਹੀਂ ਕੀਤਾ, ਉਹਨੇ ਨੀਂਦਰੇ ਦੀ ਪਰਵਾਹ ਨਹੀਂ ਕੀਤੀ, ਥਕਾਵਟ ਦੀ ਪਰਵਾਹ ਨਹੀਂ ਕੀਤੀ, ਲੇਕਿਨ ਆਪਣਾ ਜੋ ਗੁਰੂ ਮਹਾਰਾਜ ਦੀ ਅਕਾਲ ਪੁਰਖ ਦੀ ਹਜ਼ੂਰੀ ਵਿੱਚ ਜੋ ਆਨੰਦ ਕਾਰਜ ਕੀਤਾ ਗਿਆ ਸੀ ਇਹਨਾਂ ਦਾ, ਉਹ ਵਾਅਦੇ ਨੂੰ ਨਿਭਾਉਂਦੀ ਹੋਈ ਇਸ ਬੱਚੇ ਦੀ ਰਾਤ ਦਿਨ ਸੇਵਾ ਕੀਤੀ ਹੈ। ਮਾਤਾ ਨੇ ਤੇ ਕਰਨੀ ਹੁੰਦੀ ਹੈ, ਲੇਕਿਨ ਧਰਮ ਪਤਨੀ ਨੇ ਵੀ ਆਪਣੇ ਜਿਹੜੇ ਫਰਜ਼ ਸੀ ਉਹ ਬਹੁਤ ਖੂਬ ਨਿਭਾਏ ਨੇ। ਸੋ ਅੱਜ ਇਸੇ ਕਰਕੇ ਹੀ ਅਕਾਲ ਪੁਰਖ ਦੀ ਕਿਰਪਾ ਸਦਕਾ ਹੁਣ ਅਸੀਂ ਇਹਨੂੰ ਲੈ ਕੇ ਗੁਰਦੁਆਰਾ ਸਾਹਿਬ ਤੋਂ ਉਸ ਤੋਂ ਬਾਅਦ ਘਰ ਜਾ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।